ਜਿਹੜਾ ਤੁਹਾਡੇ ਨਾਲ ਇਹ ਇੱਕ ਮਾਮਲਾ ਆਇਆ ਸੀਗਾ, ਤੁਹਾਡੀ ਵਾਈਫ ਦੇ ਨਾਲ ਹੋਇਆ ਸੀਗਾ, ਉਹ ਕੀ ਮਾਮਲਾ ਸੀਗਾ ਤੇ ਕਿੱਦਾਂ ਹੋਈ ਹੁਣ?
ਮੈਂ ਗੁਰਪ੍ਰੀਤ ਸਿੰਘ ਸਨ of Ujagar Singh, ਪਿੰਡ ਲੋਹਟਾ। ਮੇਰੀ ਨਾ ਵਾਈਫ ਪ੍ਰੈਗਨੈਂਟ ਸੀ। ਅਸੀਂ ਸੁਨੀਤਾ ਹੋਸਪਿਟਲ ਗਏ, ਉਹਨਾਂ ਨੇ ਚੈੱਕ ਕੀਤਾ, ਉਹ ਕਹਿੰਦੇ ਵੀ ਪ੍ਰੈਗਨੈਂਟ ਆ। ਪ੍ਰੈਗਨੈਂਟ ਦੀ ਜਗ੍ਹਾ ਉਹਨਾਂ ਨੇ ਸਾਨੂੰ ਦੇ ਦਿੱਤੀ ਕਿੱਟ ਖਾਣ ਨੂੰ, ਵੀ ਕਿੱਟ ਖਾ ਲਓ, ਕੋਈ ਗੱਲ ਨਹੀਂ, ਵੀ ਇੱਕ ਦੋ ਦਿਨਾਂ ਬਾਅਦ ਤੁਸੀਂ ਸਾਡੇ ਕੋਲ ਆ ਜਿਓ। ਇੱਕ ਦੋ ਦਿਨਾਂ ਬਾਅਦ ਅਸੀਂ ਉਹਨਾਂ ਕੋਲ ਦੁਬਾਰਾ ਗਏ ਤਾਂ ਬਲੀਡਿੰਗ ਨਹੀਂ ਹੋਈ। ਮੁੜ ਕੇ 2-4 ਦਿਨ ਸਾਨੂੰ ਫੇਰ ਬੁਲਾਇਆ ਉਹਨਾਂ ਨੇ, ਅਸੀਂ ਫੇਰ ਗਏ, ਉਹ ਫੇਰ ਬਲੀਡਿੰਗ ਹੋਣ ਲੱਗ ਪਈ। ਤਾਂ ਬਲੀਡਿੰਗ ਬੰਦ ਨਾ ਹੋਵੇ, ਬਲੀਡਿੰਗ ਬੰਦ ਨਾ ਹੋਵੇ। ਬੰਦ ਹੋਣ ਤੋਂ ਬਾਅਦ ਕੰਟੀਨਿਊ ਅਸੀਂ ਜਾਂਦੇ ਰਹੇ ਕਈ ਮਹੀਨਾ ਡੇਢ ਮਹੀਨਾ, ਅਤੇ ਸਾਨੂੰ ਕਹਿੰਦੀ ਵੀ ਚੈੱਕ ਕਰਨਾ ਪੈਣਾ। ਉਹਨਾਂ ਨੇ ਸਾਨੂੰ ਬਿਨਾਂ ਦੱਸੇ ਤੇ ਉਹਦਾ ਅਬੋਰਸ਼ਨ ਕਰਤਾ। ਅਬੋਰਸ਼ਨ ਕਰਤਾ। ਅਬੋਰਸ਼ਨ ਕਰਨੇ ਤੋਂ ਬਾਅਦ ਸਾਨੂੰ ਉਹਨਾਂ ਨੇ ਘਰ ਭੇਜਤਾ। ਫਿਰ ਸਾਨੂੰ 5-4 ਦਿਨ, 8-10 ਦਿਨ ਬੁਲਾਉਂਦੇ ਰਹੇ, ਅਸੀਂ ਜਾਂਦੇ ਰਹੇ, ਆਉਂਦੇ ਰਹੇ। ਗਲੂਕੋਜ਼ ਲਾਉਂਦੀ ਸੀ, ਗਲੂਕੋਜ਼ ਲਾਉਣ ਤੋਂ ਬਾਅਦ ਸਾਨੂੰ ਵਾਪਸ ਘਰ ਭੇਜ ਦਿੰਦੀ ਸੀ ਅਤੇ ਮੁੜ ਕੇ ਉਹ ਬਲੀਡਿੰਗ ਫੇਰ ਨਾ ਹਟੇ। ਦੁਬਾਰਾ ਫੇਰ ਚੈੱਕ ਕੀਤਾ, ਚੈੱਕ ਕਰਨੇ ਤੋਂ ਬਾਅਦ ਦੁਬਾਰਾ ਫੇਰ ਪ੍ਰੈਗਨੈਂਸੀ ਪੋਜ਼ੀਟਿਵ ਆਵੇ। ਅਤੇ ਮੈਂ ਇਹ ਆਪਣੀ ਮਰਜ਼ੀ ਨਾਲ, ਮੈਂ ਨਾ ਇਹਨੇ ਕੋਈ CT scan ਕਰਾਈ, ਨਾ ਕੋਈ ਟੈਸਟ ਕੀਤਾ। ਅਸੀਂ ਸਕੈਨ ਕਰਾਉਣ ਗਏ ਅਤੇ ਸਕੈਨ ਮੈਂ ਆਪਣੀ ਮਰਜ਼ੀ ਨਾਲ ਸਕੈਨ ਕਰਾਉਣ ਗਿਆ। ਸਕੈਨ ਦੇ ਵਿੱਚ ਲਿਖਿਆ ਵਾ ਵੀ ਉਹਦੇ ਵਿੱਚ ਵੀ ਇਹਦੇ ਅੰਦਰ ਇੰਨੇ mm ਦਾ ਪੀਸ ਹੈਗਾ ਹੈ। ਅਤੇ ਮੈਂ ਆ ਕੇ ਇਹਨਾਂ ਨੂੰ ਸਕੈਨ ਦਿਖਾ ਲਈ, ਮੈਂ ਆਪਣੀ ਮਰਜ਼ੀ ਨਾਲ ਲਿਆਇਆ ਕਰਾ ਕੇ, ਲਿਆ ਕੇ ਦਿਖਾ ਲਈ। ਮੈਨੂੰ ਕਹਿੰਦੀ ਵੀ 2-3 ਹਜ਼ਾਰ ਲਾਇਆ, ਆਰਾਮ ਆ ਗਿਆ ਅਤੇ ਇਹ ਸਕੈਨ ਦੇ ਵਿੱਚ ਕੁਛ ਵੀ ਨਹੀਂ ਹੈਗਾ, ਕੋਈ ਕੁਛ ਨਹੀਂ ਹੈਗਾ, ਬਿਲਕੁਲ ਕਲੀਅਰ ਆ, ਤੁਸੀਂ ਟੈਨਸ਼ਨ ਨਾ ਲਓ, ਜਾਓ। ਅਸੀਂ ਕੰਟੀਨਿਊ ਫਿਰ ਸਾਨੂੰ ਬੁਲਾਉਂਦੀ ਰਹੀ, ਸਵੇਰ ਨੂੰ ਬੁਲਾ ਲੈਣਾ, ਗਲੂਕੋਜ਼ ਲਾ ਕੇ ਸ਼ਾਮ ਨੂੰ ਭੇਜ ਦੇਣਾ, ਸਵੇਰ ਨੂੰ ਬੁਲਾ ਲੈਣਾ, ਸ਼ਾਮ ਨੂੰ ਭੇਜ ਦੇਣਾ। ਫਿਰ ਮੇਰੀ ਮੰਮੀ ਬਾਹਰੋਂ ਆਏ, ਜਰਮਨ ਗਏ ਤੇ ਮੇਰੀ ਦੀਦੀ ਕੋਲੋਂ ਜਦੋਂ ਬਾਹਰੋਂ ਆਏ ਤੇ ਮੇਰੀ ਮਾਤਾ ਲੈ ਕੇ ਗਏ। ਮੇਰੀ ਮਾਤਾ ਨੂੰ ਕਹਿੰਦੀ ਦੁਬਾਰਾ ਇਹਦਾ ਚੈੱਕਅਪ ਕਰਨਾ ਪੈਣਾ। ਉਹ ਦੁਬਾਰਾ ਅੰਦਰ ਲੈ ਗਈ, ਅੰਦਰ ਲੈ ਚੈੱਕ ਕਰਨੇ ਦੇ ਬਹਾਨੇ ਉਹਨੇ ਦੁਬਾਰਾ ਦੁਬਾਰਾ ਫੇਰ ਅਬੋਰਸ਼ਨ ਕੀਤਾ ਉਹਦਾ। ਮੇਰੀ ਘਰ ਵਾਲੀ ਬਾਹਰ ਆਈ ਤਾਂ ਮੇਰੀ ਮਾਤਾ ਨੂੰ ਦੱਸਿਆ ਵੀ ਹਾਂ, ਮੇਰਾ ਦੁਬਾਰਾ ਫੇਰ ਇਹਨੇ ਅਬੋਰਸ਼ਨ ਵਾਂਗੂ ਕੀਤਾ। ਜਦੋਂ ਇਹਨੇ ਦੂਈ ਵਾਰੀ ਅਬੋਰਸ਼ਨ ਕੀਤਾ, ਉਹਦੇ ਬੱਚੇਦਾਨੀ ਦੇ ਵਿੱਚ ਕੱਟ ਲੱਗ ਗਿਆ, ਜੋ ਚੀਜ਼ ਨਾ ਕਿਤੇ ਉਹਦੇ ਬੱਚੇਦਾਨੀ ਦੇ ਵਿੱਚ ਕੱਟ ਲੱਗ ਗਿਆ। ਕੱਟ ਲੱਗਣ ਤੋਂ ਬਾਅਦ ਅਸੀਂ ਇਹਨੇ ਗਲੂਕੋਜ਼ ਲਾਇਆ, ਗਲੂਕੋਜ਼ ਲਾਉਣ ਤੋਂ ਬਾਅਦ ਅਸੀਂ ਘਰ ਆ ਗਏ। ਸਵੇਰ ਨੂੰ ਵਾਈਫ ਦੀ ਸਿਹਤ ਜ਼ਿਆਦਾ ਖਰਾਬ ਹੋ ਗਈ ਅਤੇ ਮੈਂ ਕਿਹਾ ਵੀ ਚਲ ਨਹੀਂ ਆਰਾਮ ਆਉਂਦਾ, ਅਸੀਂ ਪੁੱਛੀ ਵੀ ਜਾਂਦੇ ਹਾਂ ਵੀ ਚਲੋ ਤੁਹਾਨੂੰ ਨਹੀਂ ਸਮਝ ਆਉਂਦੀ, ਸਾਨੂੰ ਦੱਸ ਦਿਓ, ਕਿਸੇ ਅਸੀਂ ਉੱਧਰ ਦਿਖਾ ਲੈਂਦੇ ਹਾਂ। ਇਹ ਸਾਨੂੰ ਜਾਣ ਨਹੀਂ, ਮੇਰੀ ਟੈਨਸ਼ਨ ਆ, ਤੁਸੀਂ ਟੈਨਸ਼ਨ ਨਾ ਲਓ, ਮੈਂ ਬੈਠੀ ਹਾਂ, ਮੈਂ ਬੈਠੀ ਹਾਂ।
ਜਦ ਸਿਹਤ ਜ਼ਿਆਦਾ ਖਰਾਬ ਹੋ ਗਈ, ਮੈਂ ਕਟਾਰੀ ਦੇ ਲਿਆ। ਮੈਂ ਕਿਹਾ ਨਹੀਂ ਆਰਾਮ ਆਉਂਦਾ, ਕਟਾਰੀ ਦਿਖਾ ਲੈਂਦੇ। ਜਾਂ ਕਟਾਰੀਏ ਦੇ ਗਏ, ਕਟਾਰੀਏ ਦੀ ਮੈਡਮ ਨੇ ਟੈਸਟ ਕੀਤਾ, ਉਹ ਕਹਿੰਦੇ ਪੋਜ਼ੀਟਿਵ ਆ, ਵੀ ਤੁਹਾਡੀ ਸਕੈਨ ਕਰਾਉਣੀ ਪੈਣੀ ਆ, ਵੀ ਤੁਸੀਂ ਨਵਨੂਰ ਦੇ ਪਹਿਲਾਂ ਸਕੈਨ ਲਿਆਓ ਕਰਾ ਕੇ। ਜਦੋਂ ਅਸੀਂ ਸਕੈਨ ਕਰਾਉਣ ਗਏ ਤਾਂ ਡਾਕਟਰਾਂ ਨੇ ਸਕੈਨ ਕੀਤੀ, ਉੱਥੇ ਬੇਹੋਸ਼ ਹੋ ਗਏ, ਸਿਹਤ ਜ਼ਿਆਦਾ ਖਰਾਬ ਹੋ ਗਈ। ਉਹ ਡਾਕਟਰਾਂ ਨੇ ਬਾਹਰ ਆ ਕੇ ਮੈਨੂੰ ਦੱਸਿਆ ਵੀ ਇਹਦੇ ਬੱਚੇਦਾਨੀ ਦੇ ਵਿੱਚ ਕੱਟ ਲੱਗਿਆ ਵਾ, ਵੀ ਕੱਟ ਲੱਗਣ ਕਾਰਨ, ਵੀ ਬੱਚੇਦਾਨੀ ਦੇ ਕੱਟ ਲੱਗਣ ਦੇ ਕਾਰਨ ਪੇਟ ਵਿੱਚ ਬਲੱਡ ਪੈ ਰਿਹਾ, ਵੀ ਹੁਣ ਤੁਸੀਂ ਨਾ ਕਿਤੇ ਰੈਫਰ ਦੇ ਚੱਕਰ 'ਚ ਪਿਓ, ਨਾ ਤੁਸੀਂ ਕਿਸੇ ਦੀ ਸਲਾਹ ਚੱਕਰ 'ਚ ਪਿਓ, ਵੀ ਮੈਡਮ ਨਵਨੂਰ ਨੂੰ ਅੰਦਰ ਮਿਲ ਕੇ ਉਹਨੂੰ ਕਹਿ ਦਿਓ ਵੀ ਤੁਸੀਂ ਕਰਨਾ ਜੋ ਕਰਨਾ। ਉਹਨਾਂ ਨੇ 15-20 ਮਿੰਟਾਂ ਦੇ ਵਿੱਚ ਵਿੱਚ ਅੰਦਰ ਲੈ ਜਾ ਕੇ ਪੇਟ ਖੋਲ੍ਹ ਕੇ ਅਤੇ ਬੱਚੇਦਾਨੀ ਮੈਨੂੰ ਦਿਖਾ ਲਈ ਵੀ ਆਹ ਫਲਾਨੀ ਜਗ੍ਹਾ 'ਤੇ ਕੱਟ ਲੱਗਿਆ ਵਾ, ਵੀ ਆਹ ਬਲੀਡਿੰਗ ਆ। ਉਹਨਾਂ ਨੇ ਸਹੀ ਕੀਤਾ। ਮੈਡਮ ਨਵਨੂਰ ਦਾ ਬਹੁਤ ਧੰਨਵਾਦ ਆ, ਮੇਰੀ ਘਰ ਵਾਲੀ ਦੀ ਜਾਨ ਬਚੀ। ਮੇਰੇ ਬੱਚੇ ਛੋਟੇ ਛੋਟੇ ਆ ਜੀ, ਮੈਨੂੰ ਕਿਤੇ ਜਾਣ ਹੀ ਨਹੀਂ ਦਿੱਤਾ।
ਤੇ ਉਸ ਕਿਆ ਕੀਤਾ ਸੀਗਾ ਜਿਹੜਾ?
ਹਾਂਜੀ, ਮੈਂ ਸਿਵਲ ਸਰਜਨ ਦੇ ਦਰਖਾਸਤ ਦਿੱਤੀ, SSP ਦੇ ਅਤੇ DC ਦੇ, ਸਾਰਿਆਂ ਨੇ ਦਰਖਾਸਤ ਦਿੱਤੀ। ਦਰਖਾਸਤ ਦੇਣ ਤੋਂ ਬਾਅਦ ਮੈਨੂੰ ਕੋਈ ਇਨਸਾਫ ਨਹੀਂ ਮਿਲਦਾ ਸੀ, ਕੋਈ ਇਨਸਾਫ ਨਹੀਂ ਮਿਲਦਾ ਸੀ। ਕਈ ਫਿਰ ਸਿਵਲ ਸਰਜਨ ਦੇ ਜਾ ਕੇ ਪੁੱਛਦੇ ਸੀ ਅਸੀਂ, ਉਹ ਕਹੀ ਜਾਂਦੇ ਤੇ ਵੀ ਉਹਨਾਂ ਸੁਨੀਤਾ ਨੇ ਮੇਰੇ ਪਰ ਇੱਕ ਕੇਸ ਪਾ ਦਿੱਤਾ ਵੀ ਮੈਨੂੰ ਹਰਾਸਤ ਕਰਦਾ, ਹਰਾਸਮੈਂਟ ਕਰਦਾ ਮੈਨੂੰ।
ਤੁਹਾਡੇ ਤੇ ਕੇਸ ਪਾਇਆ?
ਹਾਂਜੀ, ਮੇਰੇ 'ਤੇ ਕੇਸ ਪਾ ਦਿੱਤਾ ਵੀ ਮੈਨੂੰ ਹਰਾਸਮੈਂਟ ਕਰਦਾ ਵੀ ਕੇਸ ਕਰਨ। ਅਸੀਂ ਸਿਵਲ ਸਰਜਨ ਨੂੰ ਜਾ ਕੇ ਪੁੱਛਦੇ ਸੀ, ਸਿਵਲ ਸਰਜਨ ਕਹਿੰਦੀ ਸੀ ਵੀ ਉਹਨੇ ਤੁਹਾਡੇ ਪਰ ਕੇਸ ਪਾਇਆ ਵਾ, ਇਸ ਕਰਕੇ ਹਜੇ ਅਸੀਂ ਕੁਛ ਨਹੀਂ ਕਰ ਸਕਦੇ। ਅਤੇ SHO Balachaur ਅਤੇ ਪੁਲਿਸ DSP D Nawanshahr, ਉਹਨਾਂ ਨੇ ਮੈਨੂੰ ਇਨਸਾਫ ਦਵਾਇਆ ਆ ਅਤੇ ਮੈਂ ਬਹੁਤ ਧੰਨਵਾਦ ਕਰਦਾ ਹਾਂ ਪੁਲਿਸ ਪ੍ਰਸ਼ਾਸਨ ਦਾ, ਜਿਨ੍ਹਾਂ ਨੇ ਇਹਨਾਂ ਨੂੰ ਅਰੈਸਟ ਕੀਤਾ ਅਤੇ ਭੋਲੇ ਭਾਲੇ ਲੋਕਾਂ ਦੀ ਜਾਨ ਬਚੀ।
ਜਦੋਂ ਤੁਸੀਂ ਆਪਣੇ ਘਰ ਵਾਲੇ ਦੇ ਇਲਾਜ ਲਈ ਗਏ ਸੀਗੇ, ਕੀ ਤੁਸੀਂ ਹੋਸਪਿਟਲ ਚੈੱਕ ਕੀਤਾ ਸੀਗਾ ਕਿ ਰਜਿਸਟਰਡ ਹੈਗਾ ਜਾਂ ਨਹੀਂ ਹੈਗਾ?
ਉਹ ਅਸੀਂ ਸਾਰੇ ਜਾਂਦੇ ਤੇ ਲੋਕ ਜਿੱਦਾਂ ਜਾਂਦੇ ਆ, ਸਾਨੂੰ ਇੱਦਾਂ ਨਹੀਂ ਨਾ ਪਤਾ ਰਜਿਸਟਰ ਦਾ ਕਿ ਨਹੀਂ ਰਜਿਸਟਰ ਸੀ। ਜਿੱਦਾਂ ਇਲਾਜ ਕਰਾਉਣ ਜਾਂਦੇ ਆ, ਹੁਣ ਡਾਕਟਰ ਦੀ ਜਾ ਕੇ ਇਹ ਤਾਂ ਪੁੱਛਦਾ ਨਹੀਂ, ਕੋਈ ਵੀ ਜਾਂਦਾ ਹੈ ਤਾਂ ਜਾ ਕੇ ਪੁੱਛੂਗਾ ਵੀ ਤੁਸੀਂ ਆਪਣੀ ਪਹਿਲਾਂ ਡਿਗਰੀ ਲਿਆਓ, ਅਸੀਂ ਫੇਰ ਇਲਾਜ ਕਰਾਉਣਾ ਹੈ।
ਹੂੰ ਹੂੰ।
ਮੈਨੂੰ ਕਿਤੇ ਜਾਣ ਨਹੀਂ ਦਿੱਤਾ, ਮੈਨੂੰ ਦੱਸ ਦਿੰਦੀ ਵੀ ਨਹੀਂ ਮੇਰੇ ਨਹੀਂ ਸਮਝ ਆਉਂਦਾ, ਤੂੰ ਕਿਤੇ ਉੱਧਰ ਦਿਖਾ ਲਾ, ਮੈਂ ਕਿਤੇ ਉੱਧਰ ਦਿਖਾ ਲੈਂਦਾ। ਪਰ ਮੇਰੀ ਸਿਹਤ, ਮੇਰੀ ਵਾਈਫ ਦੀ ਸਿਹਤ ਤਾਂ ਜ਼ਿਆਦਾ ਖਰਾਬ ਹੋ ਗਈ ਸੀ ਨਾ।
ਇਹ ਤੁਹਾਨੂੰ ਕਿੰਨੇ ਮਹੀਨੇ ਬਾਅਦ ਇਨਸਾਫ ਮਿਲਿਆ ਜੀ?
ਸਾਨੂੰ ਜੀ 8-9 ਮਹੀਨੇ ਜਾ ਕੇ ਇਨਸਾਫ ਮਿਲਿਆ।
ਕੀ ਕਹਿਣਾ ਚਾਹੁੰਦੇ ਆ ਪ੍ਰਸ਼ਾਸਨ ਨੂੰ, ਕੀ ਕਹਿਣਾ ਚਾਹੁੰਦੇ ਆ ਜੇ ਇੱਦਾਂ ਦੇ ਲੋਕ ਜਿਹੜੇ ਹੈਗੇ ਆ ਪਰੇਸ਼ਾਨ ਹੋਊਗੇ ਤਾਂ ਇਨਸਾਫ ਦੀ ਕੀ ਗੱਲ ਕਰ ਸਕਦੇ ਹੋ?
ਮੈਂ ਪ੍ਰਸ਼ਾਸਨ ਦਾ ਬਹੁਤ ਧੰਨਵਾਦ ਕਰਦਾ ਹਾਂ ਜਿਨ੍ਹਾਂ ਨੇ ਮੈਨੂੰ ਇਨਸਾਫ ਦਵਾਇਆ।
ਤੇ ਹੁਣ ਜਿਹੜੀਆਂ ਡਿਗਰੀਆਂ ਸੀਗੀਆਂ ਸਾਰੀਆਂ ਜਾਅਲੀ ਸੀਗੀਆਂ ਉਹਦੀਆਂ?
ਡਿਗਰੀਆਂ ਸਾਰੀਆਂ ਜਾਅਲੀ ਪਾਈਆਂ ਗਈਆਂ ਜੀ।
ਅੱਛਾ ਜੀ।
ਇਸ ਸੰਬੰਧੀ ਗੁਰਪ੍ਰੀਤ ਸਿੰਘ ਨੇ ਇੱਕ ਦਰਖਾਸਤ ਹੈਲਥ ਡਿਪਾਰਟਮੈਂਟ ਦੇ ਕੋਲ ਕੀਤੀ ਸੀ ਕਿ ਮੇਰੀ ਵਾਈਫ ਗੁਰਜੀਤ ਕੌਰ ਦਾ ਇਲਾਜ ਡਾਕਟਰ ਸੁਨੀਤਾ ਸ਼ਰਮਾ ਵੱਲੋਂ ਆਪਣੇ ਹਸਪੀਟਲ ਵਿੱਚ ਠੀਕ ਤਰੀਕੇ ਨਾਲ ਨਹੀਂ ਕੀਤਾ ਗਿਆ, ਜਿਸ ਸੰਬੰਧੀ ਹੈਲਥ ਡਿਪਾਰਟਮੈਂਟ ਵੱਲੋਂ ਇੱਕ ਸਿੱਟ ਬਣਾਈ ਗਈ ਸੀ। ਡਿਊਰਿੰਗ ਸਿੱਟ ਦੀ ਇਨਕੁਆਇਰੀ ਦੇ ਦੌਰਾਨ ਜੋ ਰਿਕਾਰਡ ਡਾਕਟਰ ਸੁਨੀਤਾ ਸ਼ਰਮਾ ਵੱਲੋਂ ਅਤੇ ਕੰਪਲੇਂਟੈਂਟ ਵੱਲੋਂ ਦਿੱਤੇ ਗਏ ਸੀ, ਉਹਨਾਂ ਨੂੰ ਵਾਚ ਕੇ ਜਿਹੜੇ ਡਾਕਟਰ ਸੁਨੀਤਾ ਵੱਲੋਂ ਆਪਣੀ ਡਿਗਰੀ ਸੰਬੰਧੀ ਰਿਕਾਰਡ ਦਿੱਤਾ ਗਿਆ, ਉਸ ਨੂੰ ਜਦੋਂ ਵੈਰੀਫਾਈ ਕੀਤਾ ਗਿਆ ਤਾਂ ਉਹ ਡਿਗਰੀ ਦੇ ਜਿਹੜੇ ਡਾਕੂਮੈਂਟ ਸੀਗੇ ਉਹ ਜਾਅਲੀ ਪਾਏ ਗਏ, ਜਿਸ ਦੇ ਬਿਹਾਫ 'ਤੇ ਸਿੱਟ ਵੱਲੋਂ ਇੱਕ ਰਿਪੋਰਟ ਬਣਾ ਕੇ ਭੇਜੀ ਗਈ ਕਿ ਇਹ ਸਾਰਾ ਜਾਅਲੀ, ਇੱਕੋ ਡਿਗਰੀ ਜਾਅਲੀ ਹੈ। ਉਹਦੇ ਸੰਬੰਧੀ FIR lodge ਕੀਤੀ ਹੈ। ਉਸ ਸੰਬੰਧੀ ਐਸਐਸਪੀ, ਮਾਨਯੋਗ ਐਸਐਸਪੀ ਸਾਹਿਬ ਨੂੰ ਭੇਜੀ ਗਈ ਰਿਪੋਰਟ ਦੇ ਬਿਹਾਫ 'ਤੇ ਸਿਟੀ ਬਲਾਚੌਰ ਥਾਣੇ ਵਿੱਚ ਪਰਚਾ ਦਰਜ ਕੀਤਾ ਗਿਆ ਸੀ ਅਤੇ ਡਾਕਟਰ ਸੁਨੀਤਾ ਦੀ ਇਸ ਸੰਬੰਧੀ ਅਰੈਸਟ ਪਾ ਲਈ ਗਈ ਹੈ ਤੇ ਉਸ ਦੀ ਤਫਤੀਸ਼ ਜਾਰੀ।